ਇਹ ਸੋਚਿਆ ਗਿਆ ਵੀ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿੰਨੀ ਵੀ ਆਪਾਂ ਇਹ ਮੋਬਾਈਲ ਡਿਲੀਵਰ ਕਰਾ ਦਈਏ। ਉਹਦੀ ਸ਼ੁਰੂਆਤ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪ ਖੁਦ ਥੋੜ੍ਹੇ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਕੀਤੀ ਸੀ ਤੇ ਅੱਜ ਅਸੀਂ ਸਕੂਲਾਂ ਦੇ ਵਿੱਚ ਜਿਹੜੀ ਸ਼ਾਹਕੋਟ ਹਲਕੇ 'ਚ ਮੋਬਾਈਲ ਵੰਡਣ ਦੀ ਪ੍ਰਕਿਰਿਆ ਅੱਜ ਮਹਿਤਪੁਰ ਤੋਂ ਸ਼ੁਰੂ ਕੀਤੀ ਆ। ਤੇ ਮੈਨੂੰ ਇਸ ਗੱਲ ਦਾ ਮਾਣ ਆ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਵੀ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ, ਉਹ ਪੂਰਾ ਕਰਨ ਦੇ ਵਿੱਚ ਅਸੀਂ ਅੱਗੇ ਵਧ ਰਹੇ ਹਾਂ ਔਰ ਦਿਨ ਬਰ ਦਿਨ ਜਿਹੜੇ ਹੋਰ ਵੀ ਵਾਅਦੇ ਆ ਰਹਿੰਦੇ, ਉਹਨੂੰ ਪੂਰੇ ਕਰਾਂਗੇ। ਸੋ ਇਹ ਵਧੀਆ ਗੱਲ ਆ ਵੀ ਬੱਚਿਆਂ ਨੂੰ ਖਾਸ ਕਰਕੇ ਪਹਿਲੋਂ ਇਹ ਮੋਬਾਈਲ ਦਿੱਤੇ ਵੀ ਇਹ ਆਪਣੀ ਐਜੂਕੇਸ਼ਨ ਸਹੀ ਢੰਗ ਨਾਲ ਲੈ ਸਕਣ। ਅੱਜ ਕੇ ਜਿਹੜੇ ਜੇ ਗੌਰਮੈਂਟ ਦੇ ਸਕੂਲਾਂ 'ਚ ਬੱਚੇ ਪੜ੍ਹਦੇ ਤਾਂ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਆ, ਤੇ ਉਹਨਾਂ ਨੂੰ ਲੋੜ ਸੀ ਇਹ ਚੀਜ਼ ਦੀ, ਕਿਉਂਕਿ ਅੱਜ ਆਨਲਾਈਨ ਐਜੂਕੇਸ਼ਨ ਵਾਲੇ ਸਮੇਂ 'ਚ ਵਧੀਆ ਆਪਣੇ ਇਸ ਗੱਲ ਦੀ ਦਾ ਲਾਭ ਉਠਾ ਸਕਣਗੇ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਤੁਸੀਂ?
ਬੱਚਿਆਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਇਹਨੂੰ ਜਿਹੜੇ ਮੋਬਾਈਲ ਦਿੱਤੇ ਗਏ, ਇਹਨੂੰ ਮਿਸਯੂਜ਼ ਨਾ ਕੀਤਾ ਜਾਵੇ, ਇਹਨੂੰ ਐਜੂਕੇਸ਼ਨ ਦੇ ਪਰਪਸ ਲਈ ਵਰਤਿਆ ਜਾਵੇ ਤੇ ਤਾਂ ਹੀ ਇਹਨਾਂ ਦਾ ਬੱਚਿਆਂ ਦਾ ਵੀ ਫਿਊਚਰ ਚੰਗਾ ਰਹੂਗਾ।
ਠੀਕ ਹੈ ਜੀ, ਧੰਨਵਾਦ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੋ ਮੋਬਾਈਲ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਹਨ, ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਉਹਨਾਂ ਨੇ ਸਾਡੇ ਭਵਿੱਖ ਬਾਰੇ ਸੋਚਿਆ ਹੈ। ਸਾਨੂੰ ਇਹ ਮੋਬਾਈਲ ਫੋਨ ਦੇ ਕੇ ਉਹਨਾਂ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਉਹਨਾਂ ਨੂੰ ਬੱਚਿਆਂ ਦੀ ਸਿੱਖਿਆ ਦਾ ਕਿੰਨਾ ਫਿਕਰ ਹੈ। ਉਹਨਾਂ ਨੇ ਇਹ ਮੋਬਾਈਲ ਸਾਨੂੰ ਸਾਡੇ ਭਵਿੱਖ ਬਾਰੇ, ਸਾਨੂੰ ਸਾਡੇ ਭਵਿੱਖ ਦੇ ਸੁਧਾਰ ਕਰਨ ਬਾਰੇ ਦਿੱਤੇ ਗਏ ਹਨ। ਅਸੀਂ ਇਹਨਾਂ ਦਾ ਬਹੁਤ ਹੀ ਵਧੀਆ ਢੰਗ ਨਾਲ ਇਸਤੇਮਾਲ ਕਰਾਂਗੇ ਤੇ ਆਪਣੀ ਪੜ੍ਹਾਈ ਅਤੇ ਸਿੱਖਿਆ ਨੂੰ ਅੱਗੇ ਵਧਾਵਾਂਗੇ। ਇਹ ਮੋਬਾਈਲ ਸਾਨੂੰ ਉਹਨਾਂ ਨੇ ਆਪਣੀ ਸਿੱਖਿਆ ਲਈ ਪ੍ਰਦਾਨ ਕੀਤੇ ਹਨ ਅਤੇ ਅਸੀਂ ਇਹਨਾਂ ਦਾ ਜ਼ਰੂਰ ਵਧੀਆ ਢੰਗ ਨਾਲ ਇਸਤੇਮਾਲ ਕਰਾਂਗੇ। ਧੰਨਵਾਦ।